ਸਤਿ ਸ਼੍ਰੀ ਅਕਾਲ ਦੋਸਤੋ, ਮੇਰੀ ਅੱਜ ਦੀ ਕਹਾਣੀ ਦਿਓਰ ਅਤੇ ਭਾਬੀ ਦੀ ਕਹਾਣੀ ਹੈ। ਕਹਾਣੀ ਸੁਣਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਇੱਕ ਲਾਈਕ ਕਰ ਦਿਓ। ਤੁਹਾਡੇ ਇੱਕ ਸਬਸਕ੍ਰਾਈਬ ਤੇ ਲਾਈਕ ਨਾਲ ਮੈਨੂੰ ਬਹੁਤ ਮੋਟੀਵੇਟ ਫੀਲ ਹੁੰਦਾ ਹੈ। Thank you. ਗਰਮ ਅਹਿਸਾਸ। ਮਨਪ੍ਰੀਤ, ਸੋਹਣੀ, ਲਜਾਲੂ ਪਰ ਦਿਲੋਂ ਪਿਆਰ ਨਾਲ ਭਰੀ ਭਾਬੀ। ਪਿੰਡ ਦੀ ਦੁਪਹਿਰ ਸੀ। ਸਾਰੇ ਘਰ ਵਾਲੇ ਖੇਤਾਂ ਵਿੱਚ ਕੰਮ ਕਰ ਰਹੇ ਸਨ। ਜਗਦੀਪ ਘਰ ਵਿੱਚ ਦਾਖ਼ਲ ਹੁੰਦਾ ਹੈ ਤੇ ਵੇਖਦਾ ਹੈ ਭਾਬੀ ਮਨਪ੍ਰੀਤ ਛੱਤ ’ਤੇ ਕੱਪੜੇ ਸੁਕਾ ਰਹੀ ਹੈ। ਹਵਾ ਨਾਲ ਭਾਬੀ ਦੀ ਚੁੰਨੀ ਕਦੇ ਉੱਡਦੀ ਤੇ ਕਦੇ ਮੂੰਹ ’ਤੇ ਆਉਂਦੀ। ਜਗਦੀਪ ਦੀਆਂ ਅੱਖਾਂ ਉਸ ਪਾਸੇ ਟਿਕਦੀਆਂ ਨੇ। ਦਿਲ ਦੀ ਧੜਕਣ ਹੌਲੀ-ਹੌਲੀ ਤੇਜ਼ ਹੋਣ ਲੱਗਦੀ ਹੈ। ਪਹਿਲਾਂ ਭਾਬੀ ਕਹਿੰਦੀ ਹੈ। ਭਾਬੀ ਜਗਦੀਪ ਨੂੰ ਕਹਿੰਦੀ ਹੈ, "ਜਗਦੀਪ, ਆ ਕੇ ਇਹ ਕੱਪੜੇ ਫੜਾ ਦੇ, ਹਵਾ ਬਹੁਤ ਹੈ।" ਜਦ ਉਹ ਨੇੜੇ ਜਾਂਦਾ ਹੈ, ਉਸਦੇ ਹੱਥ ਭਾਬੀ ਦੇ ਹੱਥਾਂ ਨਾਲ ਲੱਗ ਜਾਂਦੇ ਨੇ। ਇਹ ਛੋਟੀ ਜਿਹੀ ਛੂਹ, ਪਰ ਦੋਵਾਂ ਦੇ ਅੰਦਰ ਅੱਗ ਵਰਗਾ ਅਹਿਸਾਸ ਜਗਾ ਦਿੰਦੀ ਹੈ। ਭਾਬੀ ਹੌਲੀ-ਹੌਲੀ ਸ਼ਰਮ ਨਾਲ ਮੁੜ ਜਾਂਦੀ, ਪਰ ਗੱਲ੍ਹਾਂ ’ਤੇ ਲਾਲੀ ਛਾ ਜਾਂਦੀ ਹੈ। ਰਾਤ ਨੂੰ ਬਿਜਲੀ ਨਹੀਂ ਸੀ। ਤੇ ਚੰਦ ਦੀ ਰੌਸ਼ਨੀ ਨਾਲ ਘਰ ਚਮਕ ਰਿਹਾ ਸੀ। ਮਨਪ੍ਰੀਤ ਛੱਤ ’ਤੇ ਬੈਠੀ ਠੰਡੀ ਹਵਾ ਦਾ ਆਨੰਦ ਲੈ ਰਹੀ ਸੀ। ਜਗਦੀਪ ਹੌਲੀ ਨਾਲ ਉੱਪਰ ਆ ਜਾਂਦਾ ਹੈ। ਭਾਬੀ ਹੌਲੀ-ਹੌਲੀ ਕਹਿੰਦੀ ਹੈ, "ਜੇ ਕਿਸੇ ਨੇ ਵੇਖ ਲਿਆ ਤਾਂ?" ਜਗਦੀਪ ਉਸਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹਿੰਦਾ ਹੈ, "ਕੁਝ ਪਲ ਜ਼ਿੰਦਗੀ ਵਿੱਚ ਐਸੇ ਹੁੰਦੇ ਨੇ ਜਿਹੜੇ ਛੁਪਾਉਣ ਨਾਲ ਵੀ ਨਹੀਂ ਛੁਪਦੇ।" ਦੋਵੇਂ ਬਿਨਾਂ ਬੋਲਿਆਂ ਇੱਕ-ਦੂਜੇ ਦੇ ਨੇੜੇ ਆਉਂਦੇ ਨੇ। ਹਵਾ ਨਾਲ ਭਾਬੀ ਦੇ ਵਾਲ ਜਗਦੀਪ ਚਿਹਰੇ ’ਤੇ ਆ ਜਾਂਦੇ ਹਨ। ਜਗਦੀਪ ਹੌਲੀ ਨਾਲ ਉਸਦਾ ਦੁਪੱਟਾ ਸਿਰ ਤੋਂ ਠੀਕ ਕਰਦਾ ਹੈ। ਉਸ ਛੂਹਾਹਟ ਨਾਲ ਮਨਪ੍ਰੀਤ ਦੀਆਂ ਅੱਖਾਂ ਬੰਦ ਹੋ ਜਾਂਦੀਆਂ ਨੇ। ਉਹ ਪਲ ਚੁੱਪ ਦਾ ਨਹੀਂ ਸੀ। ਉਹਨਾਂ ਦੇ ਸਾਹ ਮਿਲ ਰਹੇ ਸਨ, ਧੜਕਣ ਇੱਕੋ ਰਿਦਮ 'ਚ ਦੌੜ ਰਹੀ ਸੀ। ਭਾਬੀ ਦੀਆਂ ਅੱਖਾਂ ਸ਼ਰਮ ਨਾਲ ਥੱਲੇ ਸਨ, ਪਰ ਉਸਦੇ ਚਿਹਰੇ ’ਤੇ ਮੁਸਕਾਨ ਗਰਮ ਅਹਿਸਾਸ ਬਿਆਨ ਕਰ ਰਹੀ ਸੀ। ਇੱਕ ਰਾਤ ਘਰ ਦੇ ਸਾਰੇ ਮੈਂਬਰ ਵਿਆਹ ’ਤੇ ਗਏ ਹੋਏ ਸਨ। ਜਗਦੀਪ ਤੇ ਮਨਪ੍ਰੀਤ ਇਕੱਲੇ ਰਹਿ ਗਏ। ਰਾਤ ਨੂੰ ਦੋਵੇਂ ਖੇਤਾਂ ਵੱਲ ਤੁਰ ਪੈਂਦੇ ਨੇ। ਚੰਨ ਦੀ ਚਾਨਣ ਵਿੱਚ ਕਣਕਾਂ ਦੇ ਵਿਚਕਾਰ ਦੋਵੇਂ ਰੁਕ ਜਾਂਦੇ। ਮਨਪ੍ਰੀਤ ਹੌਲੀ ਨਾਲ ਕਹਿੰਦੀ ਹੈ, "ਦਿਲ ਤਾਂ ਕਰਦਾ ਹੈ ਇਹ ਰਾਤ ਰੁਕ ਜਾਵੇ।"
ਜਗਦੀਪ ਉਸਦਾ ਹੱਥ ਫੜਦਾ ਹੈ, "ਤੇਰੇ ਨਾਲ ਹੋਵਾਂ ਤਾਂ ਹਰ ਪਲ ਗਰਮ ਅਹਿਸਾਸ ਨਾਲ ਭਰਿਆ ਲੱਗਦਾ ਹੈ।" ਦੋਵੇਂ ਨੇੜੇ ਆ ਕੇ ਖੋ ਜਾਂਦੇ ਨੇ। ਉਹਨਾਂ ਦੇ ਸਾਹਾਂ ਦੀ ਗਰਮੀ ਹਵਾ ਦੀ ਠੰਡਕ ਨਾਲ ਮਿਲ ਕੇ ਰਾਤ ਨੂੰ ਹੋਰ ਵੀ ਰੋਮਾਂਟਿਕ ਬਣਾ ਦਿੰਦੀ ਹੈ। ਉਹ ਰਾਤ ਉਹਨਾਂ ਨੇ ਇਕੱਠਿਆਂ ਬਿਤਾਈ। ਸਵੇਰ ਦੀਆਂ ਕੁੱਕੜਾਂ ਬੋਲਦੀਆਂ ਨੇ। ਦੋਵੇਂ ਇੱਕ ਦੂਜੇ ਨੂੰ ਵਾਅਦਾ ਕਰਦੇ ਨੇ ਕਿ ਇਹ ਪਲ ਸਿਰਫ਼ ਉਹਨਾਂ ਦੇ ਦਿਲਾਂ ਵਿੱਚ ਰਹੇਗਾ ਤੇ ਉਹਨਾਂ ਦੇ ਵਿਚਕਾਰ ਹੀ ਰਹੇਗਾ। ਪਰ ਉਹਨਾਂ ਦੇ ਨਜ਼ਦੀਕੀ ਦੇ ਅਹਿਸਾਸ ਹਰ ਰਾਤ ਹੋਰ ਵੀ ਗਹਿਰੇ ਹੋਣਗੇ। Thank you. ਅਗਰ ਤੁਹਾਨੂੰ ਮੇਰੀ ਅੱਜ ਦੀ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੈਂ ਤੁਹਾਡੇ ਲਈ ਨਵੀਆਂ-ਨਵੀਆਂ ਕਹਾਣੀਆਂ ਲਿਆਂਦੀ ਰਵਾਂਗੀ।